ਤਸਵੀਰਾਂ ਦੇਖ ਸਕਦੇ ਹੋ ਉਸ ਪਾਲਕੀ ਸਾਹਿਬ ਦੀਆਂ, ਜਿਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ। ਜਦੋਂ ਤੀਜੇ ਦਿਨ ਮਹਾਨ ਨਗਰ ਕੀਰਤਨ ਸਜਾਇਆ ਜਾਂਦਾ ਤਾਂ ਇਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੁੰਦਾ ਹੈ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਉਸ ਨਗਰ ਕੀਰਤਨ ਦਾ ਹਿੱਸਾ ਬਣਦੀਆਂ ਨੇ। ਤਾਂ ਅੱਜ ਦੂਜਾ ਦਿਨ, ਦੂਜੇ ਦਿਨ ਇੱਥੇ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਇਸ ਪਾਲਕੀ ਸਾਹਿਬ ਨੂੰ ਸਾਫ਼ ਕਰਨ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੜੀ ਹੀ ਸ਼ਰਧਾ ਦੇ ਨਾਲ ਸੇਵਾਦਾਰ ਨੇ ਜਿਹੜੇ ਉਹ ਇਸ ਪਾਲਕੀ ਸਾਹਿਬ ਨੂੰ ਸਾਫ਼ ਕਰ ਰਹੇ ਨੇ। ਪਾਣੀ ਦੇ ਨਾਲ ਧੁਆਈ ਕੀਤੀ ਜਾ ਰਹੀ ਹੈ ਇਸ ਪਾਲਕੀ ਸਾਹਿਬ ਦੀ ਤੇ ਕੱਲ ਨੂੰ ਹੀ ਇਸ ਪਾਲਕੀ ਸਾਹਿਬ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਆ ਜਿਹੜਾ ਉਹ ਸਜਾਇਆ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਜਾਣਾ ਤਾਂ ਉਸ ਪਾਲਕੀ ਸਾਹਿਬ ਨੂੰ ਚੰਗੀ ਤਰ੍ਹਾਂ ਸਾਫ਼ ਜਿਹੜਾ ਕੀਤਾ ਜਾ ਰਿਹਾ। ਸੇਵਾਦਾਰ ਨੇ ਜਿਹੜੇ ਉਹ ਲਗਾਤਾਰ ਲੱਗੇ ਹੋਏ ਨੇ ਸਫਾਈ ਦੇ ਵਿੱਚ। ਜਿਹੜੀਆਂ ਸਾਡੀਆਂ ਬਜ਼ੁਰਗ ਮਾਤਾਵਾਂ ਨੇ ਉਹ ਬੜੀ ਹੀ ਸ਼ਰਧਾ ਦੇ ਨਾਲ ਪਾਲਕੀ ਸਾਹਿਬ ਨੂੰ ਸਾਫ਼ ਕਰ ਰਹੀਆਂ ਨੇ। ਪਾਲਕੀ ਸਾਹਿਬ ਨੂੰ ਧੋਇਆ ਜਾ ਰਿਹਾ ਕਿਉਂਕਿ ਕੱਲ ਨੂੰ ਇਸ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ shrifatehgarhsahib ਦੀ ਧਰਤੀ, ਜਿਸ ਧਰਤੀ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਜਦੋਂ ਸੂਬੇ ਨੇ ਉਹਨਾਂ ਨੂੰ ਸਜ਼ਾ ਸੁਣਾਈ ਸੀ ਤਾਂ ਸਜ਼ਾ ਸੁਣਾਉਣ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ। ਜਿੰਦਾ ਨੀਹਾਂ ਦੇ ਵਿੱਚ ਚਿਣਵਾਉਣ ਤੋਂ ਬਾਅਦ ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਵੀ ਇਸੇ ਜਗ੍ਹਾ ਦੇ ਉੱਪਰ ਕੀਤਾ ਗਿਆ ਸੀ। ਤਾਂ ਇੱਕੋ ਚਿਖਾ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਤਾਂ ਆਏ ਸਾਲ ਪੋਹ ਦੇ ਮਹੀਨੇ ਦੇ ਵਿੱਚ ਇਸ ਧਰਤੀ ਦੇ ਉੱਪਰ ਸਾਲਾਨਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਮਨਾਇਆ ਜਾਂਦਾ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਦੇਸ਼ ਵਿਦੇਸ਼ ਤੋਂ ਇਸ ਧਰਤੀ ਦੇ ਉੱਪਰ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ। ਤੀਜੇ ਦਿਨ ਇਸ ਧਰਤੀ ਦੇ ਉੱਪਰ ਇੱਕ ਮਹਾਨ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਸਜਾਇਆ ਜਾਂਦਾ, ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੁੰਦਾ। ਤਾਂ ਕੁਝ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ ਉਸ ਪਾਲਕੀ ਸਾਹਿਬ ਦੀਆਂ, ਜਿਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ। ਜਦੋਂ ਤੀਜੇ ਦਿਨ ਮਹਾਨ ਨਗਰ ਕੀਰਤਨ ਸਜਾਇਆ ਜਾਂਦਾ ਤਾਂ ਇਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੁੰਦਾ ਹੈ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਉਸ ਨਗਰ ਕੀਰਤਨ ਦਾ ਹਿੱਸਾ ਬਣਦੀਆਂ ਨੇ। ਤਾਂ ਅੱਜ ਦੂਜਾ ਦਿਨ, ਦੂਜੇ ਦਿਨ ਇੱਥੇ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਇਸ ਪਾਲਕੀ ਸਾਹਿਬ ਨੂੰ ਸਾਫ਼ ਕਰਨ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੜੀ ਹੀ ਸ਼ਰਧਾ ਦੇ ਨਾਲ ਸੇਵਾਦਾਰ ਨੇ ਜਿਹੜੇ ਉਹ ਇਸ ਪਾਲਕੀ ਸਾਹਿਬ ਨੂੰ ਸਾਫ਼ ਕਰ ਰਹੇ ਨੇ। ਪਾਣੀ ਦੇ ਨਾਲ ਧੁਆਈ ਕੀਤੀ ਜਾ ਰਹੀ ਹੈ ਇਸ ਪਾਲਕੀ ਸਾਹਿਬ ਦੀ ਤੇ ਕੱਲ ਨੂੰ ਹੀ ਇਸ ਪਾਲਕੀ ਸਾਹਿਬ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਆ ਜਿਹੜਾ ਉਹ ਸਜਾਇਆ ਜਾਣਾ ਹੈ। ਇਸ ਪਾਲਕੀ ਸਾਹਿਬ ਦੇ ਵਿੱਚ ਹੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਵੇਗਾ। ਤਾਂ ਇੱਕ ਮਹਾਨ ਵਿਸ਼ਾਲ ਨਗਰ ਕੀਰਤਨ ਹੁੰਦਾ ਹੈ ਜਿਹੜਾ ਕਿ ਤੀਜੇ ਦਿਨ shrifatehgarhsahib ਤੋਂ ਸਜਾਇਆ ਜਾਂਦਾ ਤੇ ਸ਼੍ਰੀ ਜੋਤੀ ਸਰੂਪ ਸਾਹਿਬ ਜਾ ਕੇ ਉਸ ਦੀ ਸਮਾਪਤੀ ਹੈ ਜਿਹੜੀ ਉਹ ਹੁੰਦੀ ਹੈ। ਤਾਂ ਆਰੰਭ ਆ ਜਿਹੜਾ ਨਗਰ ਕੀਰਤਨ ਸਾਹਿਬ ਤਾਂ ਉਹ ਇਸ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਹੁੰਦਾ ਹੈ ਤੇ ਬਾਅਦ ਦੇ ਵਿੱਚ ਸੰਗਤਾਂ ਉਸ ਮਹਾਨ ਵਿਸ਼ਾਲ ਨਗਰ ਕੀਰਤਨ ਦਾ ਹਿੱਸਾ ਬਣਦੀਆਂ ਨੇ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਵਿਸ਼ਾਲ ਨਗਰ ਕੀਰਤਨ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਜਾਣਾ, ਤਾਂ ਉਸ ਪਾਲਕੀ ਸਾਹਿਬ ਨੂੰ ਚੰਗੀ ਤਰ੍ਹਾਂ ਸਾਫ਼ ਜਿਹੜਾ ਕੀਤਾ ਜਾ ਰਿਹਾ। ਸੇਵਾਦਾਰ ਨੇ ਜਿਹੜੇ ਉਹ ਲਗਾਤਾਰ ਲੱਗੇ ਹੋਏ ਨੇ ਸਫਾਈ ਦੇ ਵਿੱਚ। ਕਾਫੀ ਜ਼ਿਆਦਾ ਸੇਵਾਦਾਰ ਨੇ ਜਿਹੜੇ ਆਪਣੀ ਸੇਵਾ ਨਿਭਾ ਰਹੇ ਨੇ। ਜੇ ਅਸੀਂ ਅੰਦਰ ਦੀ ਗੱਲ ਕਰ ਲਈਏ ਪਾਲਕੀ ਸਾਹਿਬ ਦੇ ਅੰਦਰ, ਤਾਂ ਜਿਹੜੀਆਂ ਸਾਡੀਆਂ ਬਜ਼ੁਰਗ ਮਾਤਾਵਾਂ ਨੇ ਉਹ ਬੜੀ ਹੀ ਸ਼ਰਧਾ ਦੇ ਨਾਲ ਪਾਲਕੀ ਸਾਹਿਬ ਨੂੰ ਸਾਫ਼ ਕਰ ਰਹੀਆਂ ਨੇ। ਪਾਲਕੀ ਸਾਹਿਬ ਨੂੰ ਧੋਇਆ ਜਾ ਰਿਹਾ ਕਿਉਂਕਿ ਕੱਲ ਨੂੰ ਇਸ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਣਾ। ਤਾਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੁੰਦਾ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਹੁੰਦਾ ਤੇ ਇਸ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਣਾ। ਤਾਂ ਅੱਜ ਸਫਾਈ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਸਾਡੀਆਂ ਮਾਤਾਵਾਂ ਨੇ ਜਿਹੜੀਆਂ, ਸਾਡੇ ਵੀਰ ਨੇ ਜਿਹੜੇ ਉਹ ਬੜੀ ਹੀ ਸ਼ਰਧਾ ਦੇ ਨਾਲ ਇਸ ਪਾਲਕੀ ਸਾਹਿਬ ਨੂੰ ਸਾਫ਼ ਕਰ ਰਹੇ ਨੇ। ਕੱਲ ਨੂੰ ਇਸ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਣਾ। ਤਾਂ ਲਗਾਤਾਰ ਜਿਹੜੇ ਸੇਵਾਦਾਰ ਨੇ ਉਹ ਇਸ ਪਾਲਕੀ ਸਾਹਿਬ ਨੂੰ ਸਾਫ਼ ਕਰ ਰਹੇ ਨੇ। ਪਾਣੀ ਦੀਆਂ ਪਾਈਪਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਮਾਤਾਵਾਂ ਦੇ ਹੱਥਾਂ ਦੇ ਵਿੱਚ ਕੱਪੜੇ ਨੇ, ਹਰ ਇੱਕ ਚੀਜ਼ ਦੀ ਚੰਗੀ ਤਰ੍ਹਾਂ ਸਫਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਕੱਲ ਨੂੰ ਜਦੋਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਆਰੰਭ ਹੋਵੇਗਾ ਤਾਂ ਉਸ ਸਮੇਂ ਇਸ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਣਾ। ਤਾਂ ਸ਼ਹੀਦਾਂ ਦੀ ਧਰਤੀ ਆ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਮਹਾਨ ਸ਼ਹੀਦੀਆਂ ਨੇ ਜਿਹੜੀਆਂ ਉਹ ਇਸ ਧਰਤੀ ਦੇ ਉੱਪਰ ਦਿੱਤੀਆਂ ਗਈਆਂ ਨੇ। ਸ਼ਹੀਦਾਂ ਨੇ ਆਪਣਾ ਖੂਨ ਦੇ ਕੇ ਖਾਲਸੇ ਪੰਥ ਦੀਆਂ ਨੀਹਾਂ ਨੂੰ ਮਜ਼ਬੂਤ ਕੀਤਾ ਸੀ। ਤਾਂ ਦੇਖ ਸਕਦੇ ਹੋ ਪਾਲਕੀ ਸਾਹਿਬ, ਇਹ ਉਹ ਪਾਲਕੀ ਸਾਹਿਬ ਆ ਜਿਸ ਪਾਲਕੀ ਸਾਹਿਬ ਦੇ ਵਿੱਚ ਕੱਲ ਨੂੰ ਪ੍ਰਕਾਸ਼ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਜਾਣਾ। ਤਾਂ ਇੱਥੇ ਸਾਡੇ ਨਾਲ ਕੁਝ ਸੇਵਾਦਾਰ ਨੇ ਜਿਹੜੇ ਉਹ ਵੀ ਮੌਜੂਦ ਨੇ। ਸਾਡੇ ਨਾਲ ਇਸ ਪਾਲਕੀ ਸਾਹਿਬ ਦੇ ਚਾਲਕ ਨੇ ਜਿਹੜੇ ਉਹ ਮੌਜੂਦ ਨੇ। ਤਾਂ ਗੱਲਬਾਤ ਕਰਦੇ ਹਾਂ ਵੀ ਕਿਵੇਂ ਦੀਆਂ ਤਿਆਰੀਆਂ ਹੁੰਦੀਆਂ ਨੇ ਜਦੋਂ ਨਗਰ ਕੀਰਤਨ ਆਰੰਭ ਹੁੰਦਾ। ਤਾਂ ਸਾਡੇ ਨਾਲ ਇਸ ਪਾਲਕੀ ਸਾਹਿਬ ਦੇ ਚਾਲਕ ਜੁੜੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸੋ ਬਾਬਾ ਜੀ ਆਪਣਾ।
ਦਾਸ ਦਾ ਨਾਂ ਰਜਿੰਦਰ ਸਿੰਘ ਹੈ। ਜ਼ਿਆਦਾਤਰ ਮੈਨੂੰ ਰਜਿੰਦਰ ਸਿੰਘ ਨੰਬਰਦਾਰ ਦੇ ਨਾਂ ਨਾਲ ਜਾਣਦੇ ਨੇ ਤੇ ਮੈਂ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਮਤਲਬ ਡਰਾਈਵਰ ਹਾਂ ਸ੍ਰੀ ਅੰਮ੍ਰਿਤਸਰ ਦਾ। ਤੇ ਰੱਬ ਤੁਹਾਡਾ ਭਲਾ ਕਰੇ। ਅੱਜ ਅਸੀਂ ਤਿਆਰੀ ਕਰ ਰਹੇ ਹਾਂ, ਸਾਫ਼ ਸਫਾਈਆ ਕਰ ਰਹੇ ਹਾਂ ਪਾਲਕੀ ਸਾਹਿਬ ਦਾ। ਜੇ ਕੱਲ ਨੂੰ ਨਗਰ ਕੀਰਤਨ ਸਜਾਇਆ ਜਾਊਗਾ ਤਕਰੀਬਨ 9 ਵਜੇ। ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ ਗੁਜਰ ਕੌਰ ਦੇ, ਜਿਵੇਂ ਕਿ ਉਸ ਟਾਈਮ ਭਾਈ ਟੋਡਰਮੱਲ ਜੀ ਨੇ ਇੱਧਰੋਂ ਬਾਬਾ ਜੀ ਦੇ ਪਵਿੱਤਰ ਸਰੀਰ ਲਿਜਾ ਕੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਸੰਸਕਾਰ ਕੀਤਾ ਸੀਗਾ, ਉਸੇ ਰੂਪ ਦੇ ਵਿੱਚ ਕੱਲ੍ਹ ਨੂੰ ਨਗਰ ਕੀਰਤਨ ਸਜਾਇਆ ਜਾਊਗਾ। ਤੇ ਦਾਸ ਨੂੰ ਤਕਰੀਬਨ ਪਿਛਲੇ ਕਈ ਸਾਲਾਂ ਤੋਂ ਸੇਵਾ ਬਾਬਾ ਫਤਿਹ ਸਿੰਘ ਦੀ ਕਿਰਪਾ ਨਾਲ ਇਹ ਮਿਲੀ ਹੈ। ਕੱਲ੍ਹ ਨੂੰ ਪਾਲਕੀ ਸਾਹਿਬ ਚਲਾ ਕਰਕੇ ਉਧਰ ਸਵੇਰੇ ਇੱਥੋਂ 9 ਵਜੇ ਤਕਰੀਬਨ ਆਰੰਭ ਹੋਊਗਾ, 2:30 ਵਜੇ ਤਕਰੀਬਨ ਸਿਰੇ ਪਹੁੰਚ ਜਾਂਦਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਪਾਲਕੀ ਸਾਹਿਬ ਦੇ ਚਾਲਕ ਸੀਗੇ। ਸੁਣਨ ਦੇ ਵਿੱਚ ਆਇਆ ਕਾਫੀ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀਆਂ ਮ੍ਰਿਤਕ ਦੇਹਾਂ ਨੂੰ ਜਦੋਂ ਜੋਤੀ ਸਰੂਪ ਸਾਹਿਬ ਲਿਜਾਇਆ ਗਿਆ ਸੀ ਤਾਂ ਉਸ ਜਗ੍ਹਾ ਦੇ ਉੱਪਰ ਜਾ ਕੇ ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਕੀਤਾ ਗਿਆ ਸੀ, ਤਾਂ ਉਸੇ ਤਰ੍ਹਾਂ ਇਹ ਮਹਾਨ ਨਗਰ ਕੀਰਤਨ ਆ ਜਿਹੜਾ ਉਹ ਸਜਾਇਆ ਜਾਂਦਾ ਹੈ, ਪਾਲਕੀ ਸਾਹਿਬ ਸਜਾਈ ਜਾਂਦੀ ਹੈ, ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਂਦਾ। ਤਾਂ ਸਵੇਰੇ 9 ਵਜੇ ਆਰੰਭ ਹੋ ਜਾਂਦਾ ਨਗਰ ਕੀਰਤਨ ਸਾਹਿਬ ਤੇ ਜਿਸ ਦੀ ਸਮਾਪਤੀ ਹੈ ਜਿਹੜੀ ਉਹ ਜਾ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਹੁੰਦੀ ਹੈ। ਤਾਂ ਜਿਹੜੇ ਇਸ ਪਾਲਕੀ ਸਾਹਿਬ ਦੇ ਚਾਲਕ ਸੀ ਉਹ ਲਗਾਤਾਰ 12 ਸਾਲ ਤੋਂ ਇਹ ਸੇਵਾ ਨਿਭਾ ਰਹੇ ਨੇ, ਇਸ ਵਾਰ 13ਵਾਂ ਸਾਲ ਹੋਊਗਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸੇਵਾਦਾਰ ਵੀਰ ਨੇ ਜਿਹੜੇ ਉਹ ਚੰਗੀ ਤਰ੍ਹਾਂ ਇਸ ਪਾਲਕੀ ਸਾਹਿਬ ਦੀ ਸਫਾਈ ਦੇ ਵਿੱਚ ਲੱਗੇ ਹੋਏ ਨੇ। ਕਾਫੀ ਲੰਮਾ ਸਮਾਂ ਹੋ ਗਿਆ, ਲਗਾਤਾਰ ਇਹਨਾਂ ਸੇਵਾਦਾਰਾਂ ਦੇ ਵੱਲੋਂ ਆਪਣੀ ਸਫਾਈ ਦੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ। ਤਾਂ ਕੱਲ ਨੂੰ ਜਦੋਂ 9 ਵਜੇ ਨਗਰ ਕੀਰਤਨ ਆਰੰਭ ਹੋਵੇਗਾ ਤਾਂ ਇਸ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਜਾਵੇਗਾ।